ਸਤਿ ਸ਼੍ਰੀ ਅਕਾਲ। ਮੈਂ ਰੇਸ਼ਮ ਸਿੰਘ, ਅਧਿਆਪਕ, ਸਰਕਾਰੀ ਐਲੀਮੈਂਟਰੀ ਸਕੂਲ ਮੁੱਲਾਂ ਬਾਹਾ। ਅੱਜ ਅਸੀਂ ਪੰਜਾਬੀ ਪੜ੍ਹਨਾ ਸਿੱਖਣ ਦੀ ਲੜੀ ਤਹਿਤ ਸਿਹਾਰੀ ਮਾਤਰਾ ਦੇ ਨਾਲ ਮੁਹਾਰਨੀ ਪੜ੍ਹਨੀ ਸਿੱਖਾਂਗੇ। ਅੱਜ ਸਿਹਾਰੀ ਮਾਤਰਾ ਪਾਠ ਨੰਬਰ 20 ਦੇ ਵਿੱਚ ਸਿਹਾਰੀ ਮਾਤਰਾ ਦੇ ਨਾਲ ਮੁਹਾਰਨੀ ਸਿੱਖਾਂਗੇ। ਸਭ ਤੋਂ ਪਹਿਲਾਂ ਅਸੀਂ ਸ਼ੁਰੂ ਕਰਦੇ ਹਾਂ। ਬੱਚੇ ਮੇਰੇ ਪਿੱਛੇ ਪਿੱਛੇ ਬੋਲਣਗੇ। ਇਹ ਹੈ ਈੜੀ, ਈੜੀ, ਤੇ ਇਹ ਹੈ ਸਿਹਾਰੀ। ਈੜੀ ਸਿਹਾਰੀ, ਈੜੀ ਨੂੰ ਸਿਹਾਰੀ ਲੱਗੀ ਤੇ ਆਵਾਜ਼ ਏ। ਸ਼ਾਬਾਸ਼। ਈੜੀ ਦੇ ਨਾਲ ਇਹ ਸਿਹਾਰੀ ਲੱਗ ਗਈ, ਆਵਾਜ਼ ਪੈਦਾ ਹੋਈ ਏ। ਇਸੇ ਪ੍ਰਕਾਰ ਅਸੀਂ ਅੱਗੇ ਚੱਲਦੇ ਹਾਂ। ਸੱਸੇ ਨੂੰ ਸਿਹਾਰੀ,
ਸੱਸੇ ਨੂੰ ਸਿਹਾਰੀ, ਸੇ।
ਸੇ। ਸੱਸੇ ਸਿਹਾਰੀ ਸੇ।
ਸੱਸੇ ਸਿਹਾਰੀ ਸੇ।
ਇਹ ਸੱਸਾ ਤੇ ਇਹ ਸੱਸੇ ਨੂੰ ਨਾਲ ਸਿਹਾਰੀ ਲੱਗ ਗਈ, ਸੱਸੇ ਸਿਹਾਰੀ ਸੇ।
ਸੱਸੇ ਸਿਹਾਰੀ ਸੇ।
ਸੱਸੇ ਸਿਹਾਰੀ ਸੇ।
ਸੱਸੇ ਸਿਹਾਰੀ ਸੇ।
ਇਸੇ ਪ੍ਰਕਾਰ ਅੱਗੇ ਚੱਲਦੇ ਹਾਂ। ਹਾਹਾ ਤੇ ਹਾਹੇ ਨੂੰ ਸਿਹਾਰੀ ਲੱਗ ਗਈ, ਹਾਹੇ ਸਿਹਾਰੀ ਹੇ।
ਹੇ।
ਹਾਹੇ ਸਿਹਾਰੀ ਹੇ।
ਹਾਹੇ ਸਿਹਾਰੀ ਹੇ।
ਹਾਂਜੀ, ਚਲੋ ਫਿਰ ਆਪਾਂ ਪੜ੍ਹਦੇ ਹਾਂ, ਬੱਚੇ ਪਿੱਛੇ ਪਿੱਛੇ ਬੋਲਣਗੇ। ਸਾਰੇ ਬੱਚਿਆਂ ਨੇ ਉੱਚੀ ਆਵਾਜ਼ ਵਿੱਚ ਬੋਲਣਾ। ਈੜੀ ਸਿਹਾਰੀ ਏ।
ਈੜੀ ਸਿਹਾਰੀ ਏ।
ਸੱਸੇ ਸਿਹਾਰੀ ਸੇ।
ਸੱਸੇ ਸਿਹਾਰੀ ਸੇ।
ਹਾਹੇ ਸਿਹਾਰੀ ਹੇ।
ਹਾਹੇ ਸਿਹਾਰੀ ਹੇ।
ਕੱਕੇ ਸਿਹਾਰੀ ਕੇ।
ਕੱਕੇ ਸਿਹਾਰੀ ਕੇ।
ਖੱਖੇ ਸਿਹਾਰੀ ਖੇ।
ਖੱਖੇ ਸਿਹਾਰੀ ਖੇ।
ਗੱਗੇ ਸਿਹਾਰੀ ਗੇ।
ਗੱਗੇ ਸਿਹਾਰੀ ਗੇ।
ਘੱਗੇ ਸਿਹਾਰੀ ਕੇ।
ਘੱਗੇ ਸਿਹਾਰੀ ਕੇ।
ਬਹੁਤ ਵਧੀਆ, ਸ਼ਾਬਾਸ਼। ਸਾਰੇ ਬੱਚੇ ਤਾੜੀਆਂ ਮਾਰੋ ਬਈ।
ਹਾਂਜੀ, ਅੱਗੇ ਪੜ੍ਹੀਏ ਜੀ। ਘੱਗੇ ਸਿਹਾਰੀ ਕੇ।
ਘੱਗੇ ਸਿਹਾਰੀ ਕੇ।
ਚੱਚੇ ਸਿਹਾਰੀ ਚੇ।
ਚੱਚੇ ਸਿਹਾਰੀ ਚੇ।
ਛੱਛੇ ਸਿਹਾਰੀ ਛੇ।
ਛੱਛੇ ਸਿਹਾਰੀ ਛੇ।
ਜੱਜੇ ਸਿਹਾਰੀ ਜੇ।
ਜੱਜੇ ਸਿਹਾਰੀ ਜੇ।
ਝੱਜੇ ਸਿਹਾਰੀ ਚੇ।
ਝੱਜੇ ਸਿਹਾਰੀ ਚੇ।
ਟੈਂਕੇ ਸਿਹਾਰੀ ਟੇ।
ਟੈਂਕੇ ਸਿਹਾਰੀ ਟੇ।
ਠੱਠੇ ਸਿਹਾਰੀ ਠੇ।
ਠੱਠੇ ਸਿਹਾਰੀ ਠੇ।
ਸ਼ਾਬਾਸ਼, ਸਾਰੇ ਬੱਚੇ ਬੋਲੋ ਵੀ ਉੱਚੀ ਆਵਾਜ਼ 'ਚ। ਡੱਡੇ ਸਿਹਾਰੀ ਡੇ।
ਡੱਡੇ ਸਿਹਾਰੀ ਡੇ।
ਢੱਡੇ ਸਿਹਾਰੀ ਟੇ।
ਢੱਡੇ ਸਿਹਾਰੀ ਟੇ।
ਨਾਣੇ ਸਿਹਾਰੀ ਣੇ।
ਨਾਣੇ ਸਿਹਾਰੀ ਣੇ।
ਬਹੁਤ ਵਧੀਆ, ਤਾੜੀਆਂ ਮਾਰੋ ਸਾਰੇ ਬੱਚੇ। ਹਾਂਜੀ, ਇਸੇ ਪ੍ਰਕਾਰ ਆਪਾਂ ਦੂਜੇ ਪਾਸੇ ਚੱਲਦੇ ਹਾਂ। ਹਾਂਜੀ, ਤੱਤੇ ਸਿਹਾਰੀ ਤੇ।
ਤੱਤੇ ਸਿਹਾਰੀ ਤੇ।
ਥੱਥੇ ਸਿਹਾਰੀ ਥੇ।
ਥੱਥੇ ਸਿਹਾਰੀ ਥੇ।
ਦੱਦੇ ਸਿਹਾਰੀ ਦੇ।
ਦੱਦੇ ਸਿਹਾਰੀ ਦੇ।
ਧੱਦੇ ਸਿਹਾਰੀ ਤੇ।
ਧੱਦੇ ਸਿਹਾਰੀ ਤੇ।
ਨੰਨੇ ਸਿਹਾਰੀ ਨੇ।
ਨੰਨੇ ਸਿਹਾਰੀ ਨੇ।
ਪੱਪੇ ਸਿਹਾਰੀ ਪੇ।
ਪੱਪੇ ਸਿਹਾਰੀ ਪੇ।
ਫੱਫੇ ਸਿਹਾਰੀ ਫੇ।
ਫੱਫੇ ਸਿਹਾਰੀ ਫੇ।
ਬੱਬੇ ਸਿਹਾਰੀ ਬੇ।
ਬੱਬੇ ਸਿਹਾਰੀ ਬੇ।
ਭੱਬੇ ਸਿਹਾਰੀ ਪੇ।
ਭੱਬੇ ਸਿਹਾਰੀ ਪੇ।
ਬਹੁਤ ਵਧੀਆ, ਤਾੜੀਆਂ ਮਾਰੋ ਸਾਰੇ ਜਣੇ। ਭੱਬੇ ਸਿਹਾਰੀ ਪੇ।
ਭੱਬੇ ਸਿਹਾਰੀ ਪੇ।
ਮੰਮੇ ਸਿਹਾਰੀ ਮੇ।
ਮੰਮੇ ਸਿਹਾਰੀ ਮੇ।
ਯਈਏ ਸਿਹਾਰੀ ਯੇ।
ਯਈਏ ਸਿਹਾਰੀ ਯੇ।
ਰਾਰੇ ਸਿਹਾਰੀ ਰੇ।
ਰਾਰੇ ਸਿਹਾਰੀ ਰੇ।
ਲੱਲੇ ਸਿਹਾਰੀ ਲੇ।
ਲੱਲੇ ਸਿਹਾਰੀ ਲੇ।
ਵਾਵੇ ਸਿਹਾਰੀ ਵੇ।
ਵਾਵੇ ਸਿਹਾਰੀ ਵੇ।
ਰਾੜੇ ਸਿਹਾਰੀ ੜੇ।
ਰਾੜੇ ਸਿਹਾਰੀ ੜੇ।
ਬਹੁਤ ਵਧੀਆ, ਤਾੜੀਆਂ ਮਾਰੋ ਸਾਰੇ ਬੱਚੇ।
ਮੁਹਾਰਨੀ ਕਾਰਡ ਨੂੰ ਇੱਥੇ ਹੀ ਰੋਕ ਕੇ ਬੱਚਿਆਂ ਨੂੰ ਬਾਰ-ਬਾਰ ਦੁਹਰਾਈ ਕਰਨ ਵਾਸਤੇ ਕਿਹਾ ਜਾ ਸਕਦਾ ਹੈ, ਤਾਂ ਜੋ ਬੱਚੇ ਪੂਰਨ ਰੂਪ ਵਿੱਚ ਸਿਹਾਰੀ ਮਾਤਰਾ ਦੀ ਮੁਹਾਰਨੀ ਦਾ ਅਭਿਆਸ ਕਰ ਸਕਣ ਅਤੇ ਸਿੱਖ ਸਕਣ। ਬਾਰ-ਬਾਰ ਸਕਰੀਨ ਨੂੰ ਰੋਕ ਕੇ ਸਕਰੀਨ ਦੇ ਉੱਪਰ ਪੁਆਇੰਟਰ ਦੇ ਨਾਲ ਬੱਚੇ ਇਸ ਪ੍ਰਕਾਰ ਯੇ ਸਿਹਾਰੀ ਯੇ, ਰਾਰੇ ਸਿਹਾਰੀ ਰੇ, ਲੱਲੇ ਸਿਹਾਰੀ ਲੇ। ਇੱਕ ਬੱਚਾ ਬੋਲੇਗਾ, ਦੂਜੇ ਬੱਚੇ ਪਿੱਛੇ ਪਿੱਛੇ ਬੋਲਣਗੇ। ਬਹੁਤ ਵਧੀਆ, ਤਾੜੀਆਂ ਮਾਰੋ ਸਾਰੇ ਬੱਚੇ ਬਈ, ਸ਼ਾਬਾਸ਼। ਹਾਂਜੀ ਪਿਆਰੇ ਬੱਚਿਓ, ਹੁਣ ਅਸੀਂ ਪੜਾਂਗੇ ਅੱਗੇ। ਇਸ ਤੋਂ ਪਹਿਲਾਂ ਅਸੀਂ ਈੜੀ ਸਿਹਾਰੀ ਇਹ ਪੜ੍ਹ ਚੁੱਕੇ ਹਾਂ, ਈੜੀ ਸਿਹਾਰੀ ਏ। ਹੁਣ ਅਸੀਂ ਈੜੀ ਸਿਹਾਰੀ ਨਹੀਂ ਬੋਲਾਂਗੇ, ਸਿੱਧਾ ਹੀ ਏ।
ਏ।
ਹਾਂਜੀ, ਸ਼ਾਬਾਸ਼। ਏ,
ਏ।
ਸ,
ਸੇ।
ਇਸ ਪ੍ਰਕਾਰ ਬੋਲਾਂਗੇ। ਮੈਂ ਅੱਗੇ ਬੋਲਾਂਗਾ, ਬੱਚੇ ਪਿੱਛੇ ਪਿੱਛੇ ਬੋਲਣਗੇ ਮੇਰੇ ਉੱਚੀ ਆਵਾਜ਼ ਦੇ ਵਿੱਚ। ਤਿਆਰ ਬੱਚਿਓ?
ਹਾਂਜੀ।
ਸ਼ਾਬਾਸ਼, ਤਾੜੀਆਂ ਮਾਰੋ ਇੱਕ ਵਾਰੀ ਸਾਰੇ ਬੱਚੇ। ਬਹੁਤ ਵਧੀਆ। ਹਾਂਜੀ, ਬੋਲੋ ਏ,
ਏ।
ਸ,
ਸੇ।
ਹੇ,
ਹੇ।
ਕੇ,
ਕੇ।
ਖੇ,
ਖੇ।
ਗੇ,
ਗੇ।
ਕੇ।
ਕੇ।
ਬਹੁਤ ਵਧੀਆ, ਤਾੜੀਆਂ ਮਾਰੋ ਸਾਰੇ ਬੱਚੇ।
ਸੱਜਰੂ ਹੀ ਮੂੰਹ ਕਿੱਧਰ ਬਣਾਉਂਦੇ।
ਬਹੁਤ ਵਧੀਆ, ਸ਼ਾਬਾਸ਼। ਹਾਂਜੀ। ਚ,
ਚ।
ਸ਼,
ਸ਼।
ਜੇ,
ਜੇ।
ਚੇ,
ਚੇ।
ਟੇ,
ਟੇ।
ਠੇ,
ਠੇ।
ਡੇ,
ਡੇ।
ਟੇ, ਣੇ।
ਟੇ। ਨੇ।
ਸਕਰੀਨ ਨੂੰ ਇੱਥੇ ਰੋਕ ਕੇ ਬੱਚਿਆਂ ਨੂੰ ਸਿਹਾਰੀ ਮਾਤਰਾ ਦੇ ਨਾਲ ਅੱਖਰ ਦਾ ਬਾਰ-ਬਾਰ ਅਭਿਆਸ ਕਰਵਾਉਣਾ ਚਾਹੀਦਾ ਹੈ, ਤਾਂ ਜੋ ਬੱਚੇ ਇਸ ਧੁਨੀ ਦਾ ਸ਼ੁੱਧ ਉਚਾਰਨ ਸਿੱਖ ਸਕਣ। ਇਸ ਤੋਂ ਅੱਗੇ ਅਸੀਂ ਚੱਲਦੇ ਹਾਂ। ਤਾੜੀਆਂ ਮਾਰੋ ਸਾਰੇ ਬੱਚੇ ਬਈ, ਬਹੁਤ ਵਧੀਆ।
ਹਾਂਜੀ, ਪੜ੍ਹੀਏ ਪਿਆਰੇ ਬੱਚਿਓ?
ਹਾਂਜੀ।
ਚਲੋ ਸ਼ਾਬਾਸ਼। ਤੇ,
ਤੇ,
ਥੇ,
ਥੇ,
ਦੇ,
ਦੇ,
ਤੇ,
ਤੇ,
ਨੇ,
ਨੇ,
ਪੇ,
ਪੇ,
ਫੇ,
ਫੇ,
ਬੇ,
ਬੇ,
ਪੇ।
ਪੇ।
ਸਕਰੀਨ ਨੂੰ ਇੱਥੇ ਹੀ ਰੋਕ ਕੇ ਬੱਚਿਆਂ ਨੂੰ ਇਹੋ ਹੀ ਲਾਈਨ ਨੂੰ, ਸਿਹਾਰੀ ਮਾਤਰਾ ਵਾਲੀ ਲਾਈਨ ਨੂੰ ਬਾਰ-ਬਾਰ ਦੁਹਰਾਉਣਾ ਵਾਸਤੇ ਕਹਿਣਾ ਚਾਹੀਦਾ ਹੈ। ਇੱਕ ਬੱਚਾ ਅੱਗੇ ਬੋਲੇਗਾ ਤੇ ਬਾਕੀ ਬੱਚੇ ਪਿੱਛੇ ਪਿੱਛੇ ਬੋਲਣਗੇ। ਠੀਕ ਆ, ਇਸ ਤੋਂ ਅੱਗੇ ਚੱਲਦੇ ਹਾਂ। ਪੇ,
ਪੇ,
ਫੇ,
ਫੇ,
ਬੇ,
ਬੇ,
ਪੇ,
ਪੇ,
ਮੇ,
ਮੇ,
ਯੇ,
ਯੇ,
ਰੇ,
ਰੇ,
ਲੇ,
ਲੇ,
ਵੇ, ੜੇ।
ਵੇ, ਰੇ।
ਸ਼ਾਬਾਸ਼, ਤਾੜੀਆਂ ਮਾਰੋ ਸਾਰੇ ਬੱਚੇ ਲਈ, ਬਹੁਤ ਵਧੀਆ। ਹਾਂਜੀ ਪਿਆਰੇ ਬੱਚਿਓ, ਹੁਣ ਤੱਕ ਅਸੀਂ ਅੱਖਰ ਦੇ ਨਾਲ ਸਿਹਾਰੀ ਮਾਤਰਾ ਲਗਾ ਕੇ ਉਸ ਦੀ ਮੁਹਾਰਨੀ ਅਤੇ ਉਸ ਦਾ ਧੁਨੀ ਉਚਾਰਨ ਸਿੱਖ ਚੁੱਕੇ ਹਾਂ। ਹੁਣ ਅਸੀਂ ਅਭਿਆਸ ਕਰਦੇ ਹਾਂ ਤੇ ਦੇਖਦੇ ਹਾਂ ਕਿ ਤੁਸੀਂ ਹੁਣ ਤੱਕ ਕੀ ਸਿੱਖਿਆ ਹੈ। ਮੈਂ ਪੁਆਇੰਟਰ ਲਗਾਵਾਂਗਾ ਤੇ ਤੁਸੀਂ ਦੱਸਣਾ ਹੈ ਕਿ ਇਸ ਅੱਖਰ ਦੇ ਨਾਲ ਇਹ ਸਿਹਾਰੀ ਮਾਤਰਾ ਲੱਗ ਕੇ ਇਹ ਧੁਨੀ ਕੀ ਦਿੰਦਾ ਹੈ, ਅੱਖਰ ਕੀ ਆਵਾਜ਼ ਪੈਦਾ ਕਰਦਾ ਹੈ। ਮੈਂ ਪੁਆਇੰਟਰ ਲਗਾਵਾਂਗਾ ਤਾਂ ਤੁਸੀਂ ਦੱਸਣਾ ਹੈ ਕਿ ਕੀ ਆਵਾਜ਼ ਪੈਦਾ ਕਰਦਾ ਹੈ। ਤਿਆਰ ਬੱਚੇ ਸਾਰੇ?
ਹਾਂਜੀ।
ਬਹੁਤ ਵਧੀਆ, ਤਾੜੀਆਂ ਮਾਰੋ ਇੱਕ ਵਾਰੀ ਸਾਰੇ ਬੱਚੇ। ਹਾਂਜੀ ਹਾਂਜੀ, ਦੱਸੋ ਕੀ ਆਵਾਜ਼ ਪੈਦਾ ਕਰਦਾ?
ਏ,
ਸ਼ਾਬਾਸ਼। ਏ,
ਏ, ਸੇ, ਸੇ, ਖੇ, ਖੇ, ਹੇ, ਕੇ, ਕੇ,
ਹੇ, ਸ਼ਾਬਾਸ਼। ਉੱਚੀ ਆਵਾਜ਼ 'ਚ ਬੋਲੋ ਬਈ।
ਖੇ, ਖੇ,
ਬੋਲੋ ਸ਼ਾਬਾਸ਼।
ਗੇ, ਗੇ, ਕੇ, ਕੇ,
ਗੇ,
ਨੇ, ਚ, ਸ਼, ਜ, ਜੇ, ਜ।
ਸ਼ਾਬਾਸ਼, ਤਾੜੀਆਂ ਮਾਰੋ ਸਾਰੇ ਬੱਚੇ।
ਬੋਲੋ, ਕੀ ਧੁਨੀ ਪੈਦਾ ਕਰਦਾ? ਚ,
ਚ,
ਯੇ,
ਯੇ,
ਯੇ।
ਯੇ।
ਬੋਲੋ, ਸ਼ਾਬਾਸ਼।
ਠ,
ਬਹੁਤ ਵਧੀਆ, ਸ਼ਾਬਾਸ਼। ਠੇ,
ਡੇ, ਡੇ, ਟੇ, ਟੇ, ਣੇ, ਣੇ।
ਸ਼ਾਬਾਸ਼, ਤਾੜੀਆਂ ਮਾਰੋ ਸਾਰੇ ਬੱਚੇ।
ਤੇ, ਤੇ, ਥੇ, ਥੇ, ਦੇ, ਤੇ, ਤੇ।
ਬਹੁਤ ਵਧੀਆ, ਤਾੜੀਆਂ ਮਾਰੋ ਸਾਰੇ ਬੱਚੇ ਵੀ। ਹਾਂਜੀ।
ਨੇ,
ਨੇ, ਸ਼ਾਬਾਸ਼।
ਪੇ, ਪੇ।
ਬਹੁਤ ਵਧੀਆ।
ਫੇ, ਫੇ, ਬੇ, ਬੇ, ਟੇ, ਪੇ,
ਪੇ, ਪੇ।
ਮੇ, ਜੇ, ਜੇ, ਰੇ।
ਬਹੁਤ ਵਧੀਆ, ਤਾੜੀਆਂ ਮਾਰੋ ਸਾਰੇ ਬੱਚੇ। ਬੋਲੋ, ਬੋਲੋ।
ਲੈ, ਵੇ, ਵੇ।
ਹਾਂਜੀ।
ਰੇ।
ੜੇ। ਬਹੁਤ ਵਧੀਆ, ਤਾੜੀਆਂ ਮਾਰੋ ਸਾਰੇ ਬੱਚੇ ਵੀ। ਬਹੁਤ ਵਧੀਆ, ਸ਼ਾਬਾਸ਼। ਇਸ ਕਾਰਡ ਨੂੰ ਇੱਥੇ ਹੀ ਰੋਕ ਕੇ ਬੱਚਿਆਂ ਨੂੰ ਸਿਹਾਰੀ ਮਾਤਰਾ ਦੇ ਨਾਲ ਮੁਹਾਰਨੀ ਦੀ ਧੁਨੀ ਦਾ ਬਾਰ-ਬਾਰ ਅਭਿਆਸ ਕਰਾਉਣਾ ਚਾਹੀਦਾ ਹੈ, ਦੁਹਰਾਈ ਕਰਾਉਣੀ ਚਾਹੀਦੀ ਹੈ। ਬੱਚਾ ਇੱਕ ਪੁਆਇੰਟ ਲਗਾਵੇਗਾ ਤੇ ਦੂਜੇ ਬੱਚੇ ਦੱਸਣਗੇ ਕਿ ਇਸ ਅੱਖਰ ਦੇ ਨਾਲ ਸਿਹਾਰੀ ਮਾਤਰਾ ਲੱਗ ਕੇ ਕੀ ਧੁਨੀ ਪੈਦਾ ਹੁੰਦੀ ਹੈ, ਜਿਸ ਪ੍ਰਕਾਰ ਮੈਂ ਹੁਣ ਹੀ ਬੱਚਿਆਂ ਨੂੰ ਪੁੱਛਿਆ ਹੈ। ਹਾਂਜੀ ਬੱਚਿਓ, ਦੱਸੋ।
ਖੇ,
ਖੇ, ਸ਼ਾਬਾਸ਼।
ਚੇ,
ਚੇ, ਬਹੁਤ ਵਧੀਆ। ਇਸ ਪ੍ਰਕਾਰ ਟੋਕਵੇਂ ਰੂਪ ਵਿੱਚ ਵੀ ਪੁੱਛਿਆ ਜਾ ਸਕਦਾ ਹੈ ਬੱਚਿਆਂ ਨੂੰ। ਦੱਸੋ।
ਟੇ, ਤੇ।
ਬਹੁਤ ਵਧੀਆ, ਤਾੜੀਆਂ ਮਾਰੋ ਵੀ ਬੱਚੇ ਸਾਰੇ, ਸ਼ਾਬਾਸ਼, ਬਹੁਤ ਵਧੀਆ। ਅੱਜ ਦਾ ਪਾਠ ਨੰਬਰ 20 ਇੱਥੇ ਹੀ ਸਮਾਪਤੀ ਹੈ। ਬਹੁਤ ਬਹੁਤ ਧੰਨਵਾਦ।